ਸਮਾਗਮ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਜੂਨ ਨੂੰ ਜੋ ਇਲੈਕਸ਼ਨ ਦਾ ਰਿਜ਼ਲਟ ਆਇਆ ਸੀ, ਤਾਂ ਮੈਂ ਚਾਰ ਜੂਨ ਨੂੰ ਇੱਕ ਗੱਲ ਕਹੀ ਸੀ ਕਿ ਪੰਜਾਬ ਦੀ ਫਿਜ਼ਾ ਤੇ ਪੰਜਾਬ ਦੀ ਹਵਾ ਦੇ ਵਿੱਚ ਪੰਥ ਦੀ ਗੱਲ ਹੋਵੇਗੀ, ਇਹ ਦਿੱਲੀ ਤੱਕਰ ਗੂੰਜੇਗੀ। ਭਾਈ ਅੰਮ੍ਰਿਤਪਾਲ ਦੇ ਇਲੈਕਸ਼ਨਾਂ ਦੀ ਜਿਹੜੀ ਸਭ ਤੋਂ ਵੱਡੀ ਜਿੱਤ ਤੇ ਪ੍ਰਾਪਤੀ ਜੋ ਕੱਲ੍ਹ ਹੋਈ ਹੈ, ਉਹ ਟੀਵੀ ਤੇ ਦਿਸ ਚੁੱਕੀ ਹੈ। ਉਹਨਾਂ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੈਕਾਰੇ ਛੱਡੇ, ਜਿਨ੍ਹਾਂ ਨੇ ਕਿਤੇ ਇਸ ਜੈਕਾਰੇ ਦਾ ਨਾਂ ਲੈਣ ਤੋਂ ਵੀ ਡਰਦੇ ਹੁੰਦੇ ਸੀ ਹਿੰਦੁਸਤਾਨ ਦੀ ਹਕੂਮਤ ਦੇ ਸਾਹਮਣੇ। ਕੱਲ੍ਹ ਤੁਸੀਂ ਦੇਖਿਆ ਹੋਣਾ, ਜਿੰਨੇ ਪੰਜਾਬ ਦੇ ਐਮਪੀਆਂ ਨੇ ਸਹੁੰ ਚੁੱਕੀ ਹੈ, ਉਸ ਦੇ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲੇ ਨੇ। ਉਹ ਉਹ ਕਿਉਂ ਬੋਲੇ ਨੇ? ਕਿ ਪਤਾ ਲੱਗ ਚੁੱਕਾ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਇਲੈਕਸ਼ਨਾਂ ਦੀ ਜਿੱਤ ਹੈ ਚਾਰ ਤਰੀਕ ਨੂੰ ਹੋਈ ਹੈ। ਤੇ ਮੈਂ ਉਦੋਂ ਕਿਹਾ ਸੀ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਇਹ ਗੁਰਦੁਆਰਿਆਂ ਦੇ ਵਿੱਚੋਂ ਤੇ ਇਹ ਵੱਟਾਂ ਤੇ ਇਹਨਾਂ ਰਾਹਾਂ ਤੋਂ ਸ਼ੁਰੂ ਹੋਵੇਗੀ, ਨਵਾਂ ਅਕਾਲੀ ਦਲ ਇੱਥੋਂ ਸ਼ੁਰੂ ਹੋਵੇਗਾ। ਤਾਂ ਇੰਨੇ ਇਹ ਡਰ ਚੁੱਕੇ ਨੇ, ਇੰਨੇ ਇਹ ਘਬਰਾਹਟ ਦੇ ਵਿੱਚ ਸੀ, ਤਾਂ ਇਹਨਾਂ ਨੇ ਆਪਦੇ ਚਿਹਰੇ ਜਿਹੜੇ ਕੱਲ੍ਹ ਹੀ ਬਦਲ ਲਏ। ਕੱਲ੍ਹ ਹੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੈਕਾਰੇ ਛੱਡਣ ਲੱਗ ਗਏ ਨੇ। ਸੋ ਸਭ ਤੋਂ ਵੱਡੀ ਸਾਡੀ ਵੱਡੀ ਪ੍ਰਾਪਤੀ ਹੈ ਜਿਹੜੀ ਪਾਰਲੀਮੈਂਟ 'ਚ ਕੱਲ੍ਹ ਜੈਕਾਰੇ ਲੱਗੇ ਨੇ। ਸੋ ਮੈਂ ਇੰਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦ ਕਰਦਾ। ਸੋ ਆਪਾਂ ਇਸ ਤੋਂ ਅੱਗੇ ਵੀ ਜਿਹੜੀ ਮੰਜ਼ਿਲ ਹੈ ਆਪਣੀ, ਭਾਈ ਅੰਮ੍ਰਿਤਪਾਲ ਦੇ ਬੜੇ ਜਲਦੀ ਬਾਹਰ ਆਉਣ ਤੋਂ ਇਹ ਸ਼ੁਰੂਆਤ ਹੋ ਜਾਣੀ ਹੈ। ਮੈਂ ਕਿਹਾ ਸੀ ਕਿ ਆਪਾਂ ਜਿਹੜਾ ਨਵਾਂ ਅਕਾਲੀ ਦਲ ਹੈ, ਜਿਹੜਾ ਪੁਰਾਣਾ ਅਕਾਲੀ ਦਲ ਖਤਮ ਹੋ ਗਿਆ ਸੀ, ਉਹ ਇੱਥੋਂ ਹੀ ਸ਼ੁਰੂਆਤ ਹੋਣੀ ਹੈ। ਇੰਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।